ਥਾਣਾ ਦੇ ਵਾਰਡ ਨੰਬਰ ਦੋ ਦੇ ਵਸਿੰਦੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ। ਅੱਜ ਬੱਸੀ ਪਠਾਣਾ ਵਾਰਡ ਨੰਬਰ ਦੋ ਦੇ ਵਸਿੰਦੇ ਸੀਵਰੇਜ ਵਿਭਾਗ ਦੀ ਨਾਲਾਇਕੀ ਕਾਰਨ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੀਵਰੇਜ ਵਿਭਾਗ ਨੇ ਉਹਨਾਂ ਦੀ ਸੁਧ ਨਾ ਲਿੱਤੀ ਤਾਂ ਉਹ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ। ਜੇਕਰ ਗੱਲ ਕਰੀਏ ਵਾਰਡ ਨੰਬਰ ਦੋ ਸਲਮ ਏਰੀਆ, ਇੱਥੇ ਬਿਲਕੁਲ ਹੀ ਇੰਨਾ ਮਾੜਾ ਹਾਲ ਹੈ ਕਿ ਗੰਦਗੀ ਅਤੇ ਇੱਥੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਰਿਹਾ ਹੈ, ਜਦੋਂ ਕਿ ਇਹਨਾਂ ਦਾ ਕਹਿਣਾ ਹੈ ਕਿ ਕੋਈ ਸਫਾਈ ਕਰਮਚਾਰੀ ਜਾਂ ਸੀਵਰੇਜ ਵਿਭਾਗ ਦਾ ਕੋਈ ਅਧਿਕਾਰੀ ਇਹਨਾਂ ਦੀ ਸੁਣ ਨਹੀਂ ਰਿਹਾ। ਅਤੇ ਜੇਕਰ ਗੱਲ ਕਰੀਏ ਲਾਈਟਾਂ, ਲਾਈਟਾਂ ਵੀ ਸੀਵਰੇਜ ਵਿਭਾਗ ਦੀਆਂ ਬੰਦ ਪਈਆਂ ਨੇ। ਸੋ ਗੱਲ ਕਰਾਂਗੇ ਵਾਰਡ ਦੇ ਵਸਿੰਦਿਆਂ ਨਾਲ, ਕੀ ਕਹਿਣਾ ਹੈ, ਕੀ ਹਾਲਾਤ ਨੇ, ਕੀ ਤੁਸੀਂ ਇਸ ਦੀ ਸ਼ਿਕਾਇਤ ਜਾਂ ਇਸ ਸੰਬੰਧੀ ਸੀਵ- ਸੀਵਰੇਜ ਵਿਭਾਗ ਜਾਂ ਕੌਂਸਲਰ, ਜੋ ਤੁਹਾਡਾ ਵਾਰਡ ਦਾ ਕੌਂਸਲਰ ਹੈ, ਉਸ ਨੂੰ ਦੱਸਿਆ?
ਦੱਸਿਆ ਜੀ, ਦੱਸਿਆ ਜੀ, ਦੱਸਿਆ ਜੀ। ਅਸੀਂ ਤਾਂ ਇੰਨੀ ਵਾਰੀ ਕੰਪਲੇਨ ਵੀ ਕਰਕੇ ਆਏ ਜੀ ਕਮੇਟੀ ਵਾਲਾ, ਕੋਈ ਨਹੀਂ ਸੁਣਦਾ ਜੀ।
ਹਾਂਜੀ।
ਕੋਈ ਨਹੀਂ ਆਉਂਦਾ, ਨਾ ਕਮੇਟੀ ਵਾਲਾ ਵੀ, ਕੋਈ ਸੁਣਦੇ ਨਹੀਂ ਹੈਗੇ ਸਾਡੀ ਕੰਪਲੇਨ।
ਆ ਕੇ ਵੀ ਚਲਾ ਲਾਈਟਾਂ ਵਾਲਾ ਆਉਂਦਾ ਜੀ ਕੋਈ
ਨਾ ਲਾਈਟ ਲਾਈਟ ਵਾਲਾ ਸਾਡਾ ਮਹੱਲੇ ਦਾ ਮੁੰਡਾ ਜੀ, ਉਹ ਨਹੀਂ ਆਉਂਦਾ ਹੈਗਾ ਜੀ, ਕੋਈ ਨਹੀਂ ਆਉਂਦਾ ਸਾਡੇ
ਹੂੰ
ਉਹਦਾ ਆਪ ਅਸੀਂ
ਮਹੱਲੇ 'ਚ। ਆਹ ਦੇਖੋ, ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਸਾਰੇ ਘਰਾਂ ਦੇ ਵਿੱਚ ਵੜਿਆ ਪਿਆ।
ਬਹੁਤ ਜ਼ਿਆਦਾ ਐਪਲੀਕੇਸ਼ਨਾਂ ਦੇਤੀਆਂ ਜੀ ਉਰੇ, ਕੋਈ ਹੱਲ ਨਹੀਂ ਹੈਗਾ।
ਐਪਲੀਕੇਸ਼ਨ
ਔਰ ਦੂਜੀ ਗੱਲ ਗਲੀ ਦੀ ਪਾਣੀ ਦਾ, ਗਲੀ ਦੀ ਜਿਹੜੀ ਢਾਲ ਹੈ, ਨਿਕਾਸੀ ਵੀ ਉੱਧਰ ਤੋਂ ਸਾਰਾ ਰੋਡ ਦਾ ਪਾਣੀ ਇੱਧਰ ਨੂੰ ਹੀ ਆਉਂਦਾ ਜਾਂ ਬਾਰਿਸ਼ ਹੁੰਦੀ ਹੈ ਜੀ।
ਮਹੱਲੇ ਰੋਡ ਦਾ ਪਾਣੀ ਵੀ ਉਰੇ ਹੀ ਆਉਂਦਾ ਜੀ।
ਇਹ ਗਲੀ ਦੀ ਢਾਲ ਉੱਧਰ ਨੂੰ ਹੋਣਾ ਚਾਹੀਦੀ ਹੈ ਵੀ ਉਲਟ ਇੱਧਰ ਨੂੰ ਹੀ ਕਰੀ ਹੋਈ ਹੈ ਜੀ। ਤੇ ਪਹਿਲਾਂ ਸੀਵਰੇਜ ਦਾ ਪਾਣੀ ਤਾਂ ਨਿਕਲਦਾ ਨਹੀਂ ਜੀ, ਬਾਰਿਸ਼ ਹੁੰਦੀ ਹੈ ਤਾਂ ਉਲਟ ਪਾਣੀ ਇੱਧਰ ਹੀ ਆਉਂਦਾ ਜੀ।
ਜਿਹੜੇ ਵਾਰਡ ਦੇ ਤੁਹਾਡੇ ਐਮਸੀ ਹੈਗੇ ਆ, ਉਹਨਾਂ ਨਾਲ ਗੱਲ ਕੀਤੀ ਤੁਸੀਂ ਕਦੇ?
ਸਭ ਨਾਲ ਕਰੀਏ ਜੀ, ਕੋਈ ਨਹੀਂ।
ਸਭ ਨਾਲ ਗੱਲ ਕੀਤੀ ਹੋਈ ਜੀ।
ਕਰੀ ਉਹਨਾਂ ਨੂੰ ਬਹੁਤ ਵਾਰੀ ਅਸੀਂ ਕਹਿ ਚੁੱਕੇ ਜੀ।
ਦਸ ਤੋਂ ਵੀਹ ਵਾਰ ਕੀ ਹੈ।
ਪਿੱਛੇ ਪੰਦਰਾਂ ਵੀਹ ਦਿਨ ਪਹਿਲਾਂ ਵੀ ਕਹੀ ਲੇਟਾਂ ਦਾ ਪ੍ਰਬੰਧ ਕਰ ਦਿਓ, ਉਹਨਾਂ ਨੇ ਕਿਹਾ ਜੀ ਹਾਂਜੀ ਕਰ ਦਿੰਨੇ ਆ।
ਬਸ ਆ ਕੇ ਚਲੇ ਗਏ।
ਕੋਈ ਲੇਟ ਨਹੀਂ ਬਲਦੀ ਉਰੇ। ਲੇਟ ਦੀ ਕਿਆ ਕਰਦੇ ਆ, ਬਸ ਤਾਰ ਇੱਦਾਂ ਕਦੀ ਐ ਲਾ ਕੇ ਲਾ ਜਾਂਦੇ ਆ। ਜੇ ਤਾਰ ਟੁੱਟ ਜਾਊ, ਕੋਈ ਨਾਣ- ਨਿਆਣਾ ਫੜ ਲਵੇ, ਉਹਦੇ ਜ਼ਿੰਮੇਵਾਰ ਕੌਣ ਹੈ ਜੀ? ਨਾ ਕਨੈਕਸ਼ਨ ਸਿੱਧਾ ਕਰਦੇ, ਨਾ ਕੋਈ ਲੇਟਾਂ ਬਲਦੇ ਉਰੇ। ਸਾਡੇ ਮੁਹੱਲੇ 'ਚ ਗੰਦਖਾਨਾ ਕਰਿਆ ਹੋਇਆ ਪੂਰਾ ਜੀ।
ਆਹ ਦੇਖੋ ਲਾਈਟ ਇੱਕ ਇੱਕ ਵੀ ਨਹੀਂ ਬਲਦੀ ਜੀ, ਲਾਈਟ ਸਾਰੀਆਂ ਬੰਦ ਪਈਆਂ ਜੀ।
ਨਹੀਂ, ਜਿਹੜੇ ਬੜੇ ਘਰ ਵਾਲੇ, ਕੋਠੀ ਵਾਲੇ, ਉਹਨਾਂ ਦੀ ਕੋਈ ਜ਼ਿੰਦਗੀ ਹੈ? ਗਰੀਬ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਉਰੇ ਕੋਈ। ਆਹ ਦੇਖ ਲਓ ਕੀ ਹਾਲ ਹੋਇਆ ਜੀ। ਪੈ ਨਿਆਣਿਆਂ ਦਾ ਬੁਰਾ ਹਾਲ ਹੈ, ਨਿਆਣੇ ਬਿਮਾਰ ਹੋ ਜਾਂਦੇ ਆ।
ਸੋ ਜੇਕਰ ਵਾਰਡ ਦੇ ਵਸਿੰਦਿਆਂ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਪਾਣੀ ਹੀ ਪਾਣੀ ਹੈ, ਗੰਦਾ ਪਾਣੀ ਹੈ, ਸੀਵਰੇਜ ਵਿਭਾਗ ਦੀ ਨਲਾਇਕੀ ਕਹੀ ਜਾ ਸਕਦੀ ਹੈ, ਜਦੋਂ ਕਿ ਇਸ ਵਾਰਡ ਦੇ ਵਸਿੰਦੇ ਨੂੰ, ਜੋ ਵ- ਵਾਰਡ ਦਾ ਕੌਂਸਲਰ ਹੈ, ਉਸ ਦੇ ਵੀ ਇਹ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਉਹਨਾਂ ਵੱਲੋਂ ਸੀਵਰੇਜ ਵਿਭਾਗ ਨੂੰ ਕਿਹਾ ਗਿਆ, ਪਰ ਸੀਵਰੇਜ ਵਿਭਾਗ ਬਿਲਕੁਲ ਹੀ ਸੁਣਵਾਈ ਨਹੀਂ ਕਰ ਰਿਹਾ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਬਿਮਾਰੀ ਫੈਲਣ ਦਾ ਡਰ ਹੈ, ਸਲਮ ਏਰੀਆ ਹੈ, ਇੱਥੇ ਲੋਕ ਗਰੀਬੀ ਨਾਲ ਜੂਝ ਰਹੇ ਨੇ, ਪਰ ਜੋ ਹਾਲਾਤ ਇਸ ਵਕਤ ਇੱਥੇ ਮੌਜੂਦਾ ਹਾਲਾਤ ਬਣੇ ਨੇ, ਇੰਜ ਜਾਪਦਾ ਹੈ ਕਿ ਵਾਰਡ ਨੰਬਰ ਦੋ ਦੇ ਵਸਿੰਦੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਗੰਦਾ ਪਾਣੀ, ਸੀਵਰੇਜ ਰੁਕਿਆ ਹੋਇਆ ਹੈ, ਕੋਈ ਸਫਾਈ ਕਰਮਚਾਰੀ ਨਹੀਂ ਆਉਂਦਾ। ਜੇਕਰ ਲਾਈਟਾਂ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਬਿਲਕੁਲ ਹੀ ਹਨੇਰਾ ਹੋਇਆ ਪਿਆ ਹੈ ਤੇ ਸਾਰਾ ਵਾਰਡ ਇਕੱਠਾ ਹੋ ਕੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਹਨਾਂ ਦੀ ਸੁਧ ਲਿੱਤੀ ਜਾਵੇ ਅਤੇ ਜੋ ਗੰਦਗੀ ਦਾ ਆਲਮ ਇਸ ਮੁਹੱਲੇ ਦੇ ਵਿੱਚ ਹੈ, ਉਸ ਤੋਂ ਨਿਜਾਤ ਦਿਲਾਈ ਜਾਵੇ ਤਾਂ ਜੋ ਉਹ ਰਾਹਤ ਭਰੀ ਜ਼ਿੰਦਗੀ ਜੀ ਸਕਣ। ਕਈ ਲੋਕ ਬਰਸਾਤ ਦਾ ਆਨੰਦ ਲੈਂਦੇ ਨੇ, ਪਰ ਜੇਕਰ ਇਸ ਮੁਹੱਲੇ ਦੀ ਗੱਲ ਕਰੀਏ ਤਾਂ ਜਦੋਂ ਜਦੋਂ ਵੀ ਬਰਸਾਤ ਆਉਂਦੀ ਹੈ ਤਾਂ ਮੁਹੱਲਾ ਨਿਵਾਸੀਆਂ ਲਈ ਆਫਤ ਬਣ ਜਾਂਦੀ ਹੈ, ਕਿਉਂਕਿ ਬਰਸਾਤੀ ਪਾਣੀ ਦੀ ਕਿਸੇ ਵੀ ਕਿਸਮ ਦੀ ਕੋਈ ਨਿਕਾਸੀ ਨਹੀਂ ਹੈ, ਜਿਸ ਕਾਰਨ ਵਾਰਡ ਨੰਬਰ ਦੋ ਦੇ ਇਸ ਸਲਮ ਏਰੀਏ ਦੇ ਲੋਕ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹਨ। ਕੀ ਮੰਗ ਕਰਦੇ ਹੋ? ਕੀ ਕਹਿ ਕੀ ਤੁਹਾਨੂੰ ਚਾਹੀਦਾ ਹੁਣ? ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਨਾ ਕੋਈ ਪੈਸਾ ਮੰਗਦੇ ਆ, ਨਾ ਕੋਈ ਖਾਣ ਨੂੰ ਮੰਗਦੇ। ਅਸੀਂ ਇਹੀ ਕਹਿੰਦੇ ਆ, ਸਾਡੀ ਗਲੀ ਦਾ ਹੱਲ ਹੋਵੇ, ਆ ਲਾਈਟਾਂ ਦਾ ਪ੍ਰਬੰਧ ਕਰੇ। ਨਿਆਣੇ ਮਾੜੇ ਜਿਹੇ ਪਾਣੀ 'ਚ ਹੁੰਦੇ ਬਿਮਾਰ ਹੋ ਜਾਂਦੇ ਆ। ਜੇ ਨਿਆਣੇ ਕੁਝ ਹੋ ਗਿਆ, ਕਿਸੇ ਜ਼ਿੰਮੇਵਾਰ ਹੈਗੀ ਸਰਕਾਰ?
ਦਾ ਵੀ ਔਖਾ ਵੀ।
ਨਹੀਂ, ਬੜੇ ਲੋਕਾਂ ਦੇ ਜਦੋਂ ਮਿੰਟ 'ਚ ਸੁਣਾਈ ਹੋ ਜਾਂਦੀ ਹੈ ਜੀ, ਗਰੀਬ ਬੰਦੇ ਦੀ ਮਾੜੀ ਮੋਟੀ ਸੁਣਾਈ ਕਰੋ ਜੀ।
ਸਾਡੀ ਕਿਉਂ ਨਹੀਂ ਸੁਣਾਈ ਹੁੰਦੀ? ਦਫ਼ਤਰਾਂ ਮੈਂ ਵੀ ਕਈ ਵਾਰੀ ਜਾਇਆ ਜੀ।
ਅਸੀਂ ਸਰਕਾਰਾਂ ਨੂੰ ਵੋਟਾਂ ਤਾਂ ਹੀ ਪਾਉਂਦੇ ਆ, ਸਾਡੀ ਗਲੀ ਦਾ ਹੱਲ ਹੋਵੇ, ਲਾਈਟਾਂ ਦਾ ਹੱਲ ਹੋਵੇ ਮਾੜਾ ਮੋਟਾ, ਤਾਂ ਹੀ ਕਰਦੇ ਸੀ। ਜੇ ਸਾਡੇ ਗਲੀ ਦਾ ਹੀ ਹੱਲ ਨਹੀਂ ਹੋਊਗਾ, ਸਾਡੇ ਲਾਈਟਾਂ ਦੇ ਹੱਲ ਹੋਊਗਾ, ਅਸੀਂ ਵੋਟ ਕਿਹਨੂੰ ਪਾਉਂਗੇ, ਦੱਸੋ?
ਸੀਵਰੇਜ ਦੇ ਬਿੱਲ ਵੀ ਭਰਦੇ ਜੀ ਅਸੀਂ ਕਮੇਟੀ, ਸਾਰੇ ਭਰਦੇ ਆ ਬਿੱਲ।
ਸੀਵਰਾਂ ਦੇ ਪਰਚੀਆਂ।
ਸਾਡੇ ਤਾਂ ਫਾਈਲਾਂ ਬਣੀਆਂ ਵੇ ਸੀਵਰਾਂ ਦੀਆਂ, ਅਸੀਂ ਪੈਸੇ ਭਰੇ ਹੋਏ ਕਮੇਟੀ ਮਾ, ਤਾਂ ਵੀ ਸੀਵਰ ਵਾਲੇ ਆਂਦੇ ਨਹੀਂ।
ਬਸ ਇਹੀ ਚਾਹੁੰਦੇ ਆ, ਬਸ ਸਾਡੀ ਗਲੀ ਦਾ ਹੱਲ ਹੋ ਜਾਵੇ, ਲਾਈਟਾਂ ਦਾ ਹੱਲ ਹੋ ਜਾਵੇ, ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ।
ਅਸੀਂ ਇੰਨੇ ਵਾਰ ਤਾਂ ਵੀਡੀਓ ਪਾ ਦੇ, ਦਸ ਵਾਰ ਤਾਂ ਵੀਡੀਓ ਪਾ ਦੇ, ਕੋਈ ਸੁਣਦਾ ਤਾਂ ਹੈ ਨਹੀਂ ਕੋਈ। ਜਿੰਨੇ ਮਰਜ਼ੀ ਵੀਡੀਓ ਪਾ ਦੋ, ਕੋਈ ਨਹੀਂ ਸੁਣਦਾ ਰੇ।
ਧਰਨਾ ਲਾਓ,
ਨਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਕੋਈ ਨਹੀਂ ਸੁਣਦਾ ਸਾਡੀ।
ਧਰਨਾ ਲਾਣੇ ਪੈਣਾ ਫਿਰ।
ਤੇ ਹੁਣ ਕੌਣ ਸੁਣਦਾ ਹੈ?
ਹੁਣ ਰੋਡ ਰੋਡ ਤੇ ਉਤਰਨਾ ਹੀ ਪੈਣਾ ਹੁਣ।
ਧਰਨਾ ਕਿ ਉਹ ਵੋਟਾਂ ਆਣੀਆਂ, ਵੋਟਾਂ ਖਤਮ ਕਰੋ, ਵੋਟਾਂ ਪਾਓ ਨਾ, ਬਸ ਸਿੱਧੇ ਛੱਡੋ।
ਹਾਂ, ਕਿੰਨੇ ਵਾਰੀ ਪਾਤੀਆਂ ਨੇ ਵੀਡੀਓ, ਕੌਣ ਸੁਣਦਾ ਰੇ? ਹੁਣ ਤਾਂ ਨਰਕ 'ਚ ਹੀ ਜੀ ਰਹੇ ਆ।
ਵੋਟਾਂ ਕਿਹੜਾ ਆ ਗਿਆ ਨਾ ਭਾਈ, ਅਹ, ਅਸੀਂ ਪਾਣੀ ਨਹੀਂ।
ਤੇ ਜਿਹੜੇ ਬੱਚੇ ਬਿਮਾਰ ਹੋ ਗਏ, ਕੌਣ ਜ਼ਿੰਮੇਵਾਰ ਹੈ ਉਹਨਾਂ ਦਾ?
ਨਹੀਂ, ਆ ਪਾਣੀ ਸਲੰਮਾਂ ਦਾ ਚੱਕ
ਵੋਟਾਂ ਕਹਿੰਦੇ ਦਾਰੂ ਪੀਂਦਾ, ਉਹਦੇ ਜੁੱਤੇ ਮਾਰੋ।
ਇਹ ਆ ਜਿਹੜਾ
ਕਹਿੰਦੇ ਦਾਰੂ ਪੀਂਦਾ ਇੱਥੋਂ।
ਤਾਜ਼ਾ ਕਮਾਉਂਦੇ, ਤਾਜ਼ਾ ਹੀ ਬੱਚੇ।
ਬਰਸਾਤਾਂ ਵੀ ਨਹੀਂ, ਸੀਵਰਾਂ ਦਾ ਹੀ ਆ ਰਿਹਾ ਪਾਣੀ ਵੀ ਗੰਦਾ।
ਵੋਟਾਂ ਕਹਿੰਦੇ ਪੀਂਦਾ, ਉਹਦੇ ਬਾਹਰ ਕੱਢਣ ਨੂੰ ਇੱਥੋਂ।
ਸੋ ਵਾਰਡ ਦੇ ਵਸਿੰਦੇ ਇੱਥੋਂ ਤੱਕ ਗੱਲ ਕਰਨ ਲਈ ਮਜਬੂਰ ਨੇ ਕਿ ਉਹ ਵੋਟਾਂ ਦਾ ਵੀ ਬਾਈਕਾਟ ਕਰਨਗੇ, ਕਿਉਂਕਿ ਉਹਨਾਂ ਦੀ ਕੋਈ ਵੀ ਅਧਿਕਾਰੀ ਜਾਂ ਨੁਮਾਇੰਦਾ, ਕੋਈ ਵੀ ਇੱਥੇ ਵਾਰਡ ਦਾ ਕੌਂਸਲਰ ਜੇਕਰ ਗੱਲ ਕਰੀਏ ਜਾਂ ਕੋਈ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਨਹੀਂ ਸੁਣ ਰਿਹਾ, ਜਿਸ ਕਾਰਨ ਉਹ ਜਾਂ ਤਾਂ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ ਜਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦਾ ਬਾਈਕਾਟ ਕਰਨਗੇ।